ਅਸੀਂ ਕਹਿੰਦੇ ਵੀ ਜਿਹੜੇ ਪੋਸਟਾਂ ਪਾਉਂਦੇ ਨਾ, ਉਹ ਇੱਥੇ ਆਣ ਸਗੋਂ, ਇੱਥੋਂ ਦੀ ਪ੍ਰਧਾਨਗੀ ਕਰਨ। ਇੱਥੇ ਨਹੀਂ ਆ ਸਕਦੇ, ਇੱਥੋਂ ਦੋ ਗਊਆਂ ਲਿਜਾ ਕੇ ਆਪਦੇ ਘਰੇ ਸੰਭਾਲਣ।
ਤੁਹਾਨੂੰ ਜ਼ੋਰ ਪਾਉਂਦੇ ਆ ਛੱਡਣ ਵਾਸਤੇ, ਤਾਂ ਇਹ ਗਊਆਂ ਨੂੰ ਕਿੱਥੇ ਛੱਡੋਗੇ?
ਫਿਰ ਐਂਡ ਰੋਡ ਤੇ ਜਾਣਗੀਆਂ ਜੀ।
ਅਵਾਰਾ ਪਸ਼ੂ ਜਿਹੜੇ ਆ, ਉਹ ਮਨੁੱਖੀ ਜਾਨਾਂ ਵਾਸਤੇ ਬਹੁਤ ਵੱਡੀ ਮੁਸੀਬਤ ਨੇ। ਤੁਸੀਂ ਸੜਕਾਂ ਤੇ ਆਮ ਹੀ ਦੇਖਿਆ ਹੋਣਾ ਕਿ ਅਵਾਰਾ ਪਸ਼ੂਆਂ ਕਰਕੇ ਹੁਣ ਤੱਕ ਕਿੰਨੀਆਂ ਜਾਨਾਂ ਜਾ ਚੁੱਕੀਆਂ। ਰਾਤ ਦੇ ਹਨੇਰੇ ਦੇ ਵਿੱਚ ਪਸ਼ੂ ਸੜਕਾਂ ਤੇ ਹੁੰਦੇ ਨੇ ਤਾਂ ਕਈ ਤਰ੍ਹਾਂ ਦੇ ਐਕਸੀਡੈਂਟ ਹੋ ਜਾਂਦੇ ਨੇ। ਗਊਸ਼ਾਲਾ ਵੀ ਹਰ ਸ਼ਹਿਰ ਦੇ ਵਿੱਚ ਬਣੀ ਆ, ਪਰ ਫਿਰ ਵੀ ਪਸ਼ੂ ਸੜਕਾਂ ਦੇ ਉੱਤੇ ਰਹਿੰਦੇ ਨੇ। ਕਿਤੇ ਨਾ ਕਿਤੇ ਸਾਡੇ ਦੇਸ਼ ਦੀ ਵੱਡੀ ਤਰਾਸਦੀ ਹੈ। ਫ਼ਿਰੋਜ਼ਪੁਰ ਦੀ ਗੱਲ ਕਰੀਏ ਤਾਂ ਫ਼ਿਰੋਜ਼ਪੁਰ ਤੋਂ ਛਾਉਣੀ ਨੂੰ, ਛਾਉਣੀ ਤੋਂ ਸ਼ਹਿਰ ਨੂੰ ਜਦੋਂ ਆਪਾਂ ਆਉਣੇ ਆ ਤਾਂ ਪੁਲ ਦੇ ਕੋਲ ਇੱਕ ਸਰਕਾਰੀ ਜਗ੍ਹਾ ਹੈ, ਪੁੱਡਾ ਦੀ ਜਗ੍ਹਾ ਆ। ਉਹ ਜਗ੍ਹਾ ਦੇ ਉੱਤੇ ਇੱਕ ਪ੍ਰਾਈਵੇਟ ਬੰਦੇ ਨੇ ਜਿਹੜੀ ਹੈਗੀ ਆ ਉਹ ਗਊਸ਼ਾਲਾ ਬਣਾਈ ਆ, ਪੂਰੇ ਸ਼ਹਿਰ ਦੀਆਂ ਗਾਵਾਂ ਇਕੱਠੀਆਂ ਕਰਕੇ ਉੱਥੇ ਬਿਠਾਈਆਂ। ਅੱਗੇ ਵੀ ਆਪਾਂ ਉਹਨਾਂ ਨਾਲ ਗੱਲਬਾਤ ਕੀਤੀ ਸੀ, ਹੁਣ ਦੁਬਾਰਾ ਆਪਾਂ ਗੱਲਬਾਤ ਕਰਦੇ ਹਾਂ। ਜਨਾਬ, ਇਹ ਤੁਸੀਂ ਇੱਥੇ ਥਾਂ ਜਿਹੜੀ ਹੈ ਸਰਕਾਰੀ ਮੱਲੀ ਆ, ਇਹਦਾ ਸਾਰਾ ਮਸਲਾ ਕੀ ਹੈ?
ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਸਲਾ ਤਾਂ ਇਹ ਹੈ ਜੀ, ਕੋਈ ਵੀ ਨਹੀਂ, ਕਿਉਂਕਿ ਇੱਥੇ ਕੋਈ ਕਬਜ਼ਾ ਨਹੀਂ, ਕੋਈ ਲੈਂਟਰ ਨਹੀਂ। ਕਈ ਬੰਦੇ ਕਹਿ ਦਿੰਦੇ ਜੀ ਇੱਥੇ ਕਬਜ਼ਾ ਹੋ ਗਿਆ ਜਾਂ ਫਲਾਨਾ। ਸਾਨੂੰ ਤਾਂ ਜਿਵੇਂ ਵੀ ਕਿਸੇ ਦਾ ਹੁਕਮ ਆਉਂਦਾ, ਚਾਹੇ ਨਗਰ ਕੌਂਸਲ ਦਾ ਹੁਕਮ ਆਵੇ, ਚਾਹੇ ਕੋਈ ਡੀਸੀ ਸਾਹਿਬ ਦਾ, ਵੀ ਇਹਨੂੰ ਖਾਲੀ ਕਰਨ ਦਾ, ਉਹ ਆਪੇ ਹੀ ਪ੍ਰਬੰਧ ਕਰ ਲੈਂਦੇ ਨੇ। ਮੈਂ ਕੋਈ ਇੱਕ ਜਗ੍ਹਾ ਨਹੀਂ, ਮੈਂ ਤਿੰਨ ਚਾਰ ਜਗ੍ਹਾ ਬਦਲ ਚੁੱਕਾ ਹਾਂ, ਕਿਉਂਕਿ ਇਹ ਜ਼ਿੰਮੇਵਾਰੀ ਸਾਰੀ ਨਗਰ ਕੌਂਸਲ ਦੀ ਹੁੰਦੀ ਹੈ ਔਰ ਨਗਰ ਕੌਂਸਲ ਦੀ ਜ਼ਿੰਮੇਵਾਰੀ ਸਮਝਦਾ ਵੀ ਹੈ, ਕਿਉਂਕਿ ਜਿਵੇਂ ਸਰਕਾਰੀ ਗੱਡੀ ਹੈ, ਜਦੋਂ ਅਸੀਂ ਗਊਆਂ ਨੂੰ ਫੜ ਕੇ ਲਿਆਉਣੇ ਆ ਬਾਜ਼ਾਰ ਦੇ ਵਿੱਚੋਂ ਤਾਂ ਸਰਕਾਰੀ ਗੱਡੀ ਹੀ ਆਉਂਦੀ ਹੈ, ਜਾਂ ਜਿਵੇਂ ਕੁੱਤੇ ਕਿਤੋਂ ਰੈਸਕਿਊ ਕਰਕੇ ਉਹਨਾਂ ਦਾ ਇਲਾਜ ਕਰਕੇ ਫਿਰ ਉਹਨਾਂ ਨੂੰ ਉਸੇ ਜਗ੍ਹਾ ਤੇ ਛੱਡਣਾ ਹੁੰਦਾ। ਬਾਕੀ ਕਈ ਲੋਕ ਹੈਗੇ ਨੇ ਜਿਹੜੇ ਇਹੋ ਜਿਹੇ ਬੁਜ਼ਦਲ ਵੀ ਜਿਹੜੀਆਂ ਐਵੇਂ ਪੋਸਟ ਪਾ ਦੇਣੀ, ਕਿਸੇ ਕੋਈ ਉਹਦਾ ਚ ਤੁੱਕ ਨਾ ਨਿਕਲਣਾ। ਮੈਂ ਕਹਿੰਦਾ ਜੀ ਤੁਹਾਡਾ ਚੈਨਲ ਔਰ ਬੜੇ ਚੰਗੇ ਚੰਗੇ ਚੈਨਲ ਵੀ ਇੱਥੇ ਆ ਚੁੱਕੇ, ਅੱਜ ਤੱਕ ਕਦੀ ਕਿਸੇ ਨੇ ਇਹਨਾਂ ਗਊਆਂ ਦੇ ਵਾਸਤੇ ਮਾੜਾ ਨਹੀਂ ਕਿਹਾ, ਕਿਉਂਕਿ ਇਹ ਗਊਆਂ ਵੇਖੋ ਜਿਹੜੀਆਂ ਇਹੋ ਜਿਹੀ ਚੀਜ਼ ਨੇ, ਇੱਕ ਇਹਨਾਂ 'ਚ ਰੱਬ ਵਸਦਾ ਤੇ ਦੂਜਾ ਇਹਨਾਂ ਦੇ ਨਾਲ ਐਕਸੀਡੈਂਟ ਬੜੇ ਹੁੰਦੇ ਨੇ। ਆਹ 5-7 ਦਿਨ ਜਿਹੜਾ ਆਪਣਾ ਪਹਿਲਾਂ ਹੁਣ ਵਿਧਾਨ ਸਭਾ ਸੈਸ਼ਨ ਚੱਲਿਆ, ਉਹਦੇ ਵਿੱਚ ਸੀਐਮ ਸਾਹਿਬ ਨੇ ਵੀ ਇਹ ਬਿਆਨ ਕੀਤੇ ਨੇ, ਮੈਂ ਵੀਡੀਓ ਵੀ ਭੇਜਾਂਗਾ ਕਿ ਕੋਈ ਸੰਸਥਾ ਜਾਂ ਕੋਈ ਐਨਜੀਓ ਅੱਗੇ ਆਵੇ, ਜਿਵੇਂ ਜਿਵੇਂ ਕੋਈ ਇਹਨਾਂ ਨੂੰ ਸੰਭਾਲ ਸਕਦਾ। ਤੇ ਮੈਂ ਕਹਿੰਦਾ ਪਰ ਮੈਨੂੰ ਕੋਈ ਜ਼ਿਆਦਾ ਤੰਗੀ ਨਹੀਂ ਗੀ, ਮੈਨੂੰ ਪੁੱਡਾ ਨੇ ਆ ਕੇ ਕਦੀ ਕੁਛ ਨਹੀਂ ਕਿਹਾ, ਪਰ ਜਿਹੜੇ ਲੋਕ ਉਤਲੇ ਪੁਤਲੇ ਨਾ, ਉਹੀ ਪਰੇਸ਼ਾਨ, ਤੰਗ ਪਰੇਸ਼ਾਨ ਕਰਦੇ।
ਮੈਂ ਪਿਛਲੇ ਦਿਨਾਂ ਦੇ ਵਿੱਚ ਸੋਸ਼ਲ ਮੀਡੀਆ ਤੇ ਪੋਸਟਾਂ ਵੇਖੀਆਂ ਜਿਹੜੀਆਂ ਕਿ ਤੁਹਾਡੇ ਖਿਲਾਫ ਸੀ ਕਿ ਤੁਸੀਂ ਉੱਥੇ ਜਿਹੜਾ ਕਬਜ਼ਾ ਕੀਤਾ ਹੈ, ਕੀ ਇਹ ਕਬਜ਼ਾ ਹੈ? ਗਊਆਂ ਨੂੰ ਮੰਨ ਲਓ ਜੇ ਇੱਥੋਂ ਤੁਹਾਨੂੰ ਜ਼ੋਰ ਪਾਉਂਦੇ ਆ ਛੱਡਣ ਵਾਸਤੇ, ਤਾਂ ਇਹ ਗਊਆਂ ਨੂੰ ਕਿੱਥੇ ਛੱਡੋਗੇ?
ਫਿਰ ਐਂਡ ਰੋਡ ਤੇ ਜਾਣਗੀਆਂ ਜੀ, ਕਿਉਂਕਿ ਅੱਗੇ ਵੀ 1000 ਗਊ ਆਪਾਂ ਟੋਟਲ ਫੜ ਚੁੱਕੇ ਹਾਂ ਸ਼ਹਿਰ ਚੋਂ। ਸ਼ਹਿਰ ਦੇ ਵਿੱਚ ਤੁਹਾਨੂੰ ਗਊ ਨਹੀਂ ਲੱਭਣੀ। ਪਰ ਇਹ ਆ ਵੀ ਜਦੋਂ ਇਸ ਤਰ੍ਹਾਂ ਕਿਤੇ ਸਾਨੂੰ ਸ਼ਿਫਟ ਕਹਿ ਦੇਣਗੇ, ਜਿਵੇਂ ਜਗ੍ਹਾ ਨਿਲਾਮ ਹੁੰਦੀ ਹੈ ਜਾਂ ਵਿਕਦੀ ਹੈ, ਫਿਰ ਅਸੀਂ ਕੀ ਕਰਦੇ ਹਾਂ ਵੀ ਇਹ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਹੁੰਦੀ ਹੈ, ਨਗਰ ਕੌਂਸਲ ਹੋ ਗਿਆ, ਐਸਡੀਐਮ ਸਾਹਿਬ ਹੋ ਗਏ, ਫਿਰ ਆਪਦੀ ਇਹ ਰਾਏ ਕਰਕੇ ਪਹਿਲਾਂ ਤਾਂ ਬੁਲਾਉਂਦੇ ਨੇ ਸਾਰੇ ਗਊਸ਼ਾਲਾ ਵਾਲਿਆਂ ਨੂੰ, ਫਿਰ ਗਊਸ਼ਾਲਾ ਵਾਲੇ ਜਿਹੜੇ ਨਾ ਉਹ ਹੱਥ ਖੜੇ ਕਰ ਦਿੰਦੇ ਨੇ, ਤੇ ਇਸ ਕਰਕੇ ਫਿਰ ਇਹਨਾਂ ਨੂੰ ਜਾਂ ਤਾਂ ਉਹ ਸ਼ਿਫਟ ਕਰਦੇ ਨੇ ਕਿਸੇ ਗਊਸ਼ਾਲਾ, ਜਾਂ ਫਿਰ ਮੈਨੂੰ ਸ਼ਿਫਟ ਕਰਕੇ ਕਿਸੇ ਹੋਰ ਜਗ੍ਹਾ 'ਚ ਭੇਜ ਦਿੰਦੇ ਨੇ।
ਅੱਛਾ ਜੀ।
ਮੈਂ ਜਿੱਥੇ ਵੀ ਬਹਿੰਦਾ ਐਵੇਂ ਨਹੀਂ ਬਹਿੰਦਾ, ਮੈਨੂੰ ਕੋਈ ਮੇਰਾ ਇਕੱਲੇ ਦਾ ਕੰਮ ਨਹੀਂ, ਬੜਾ ਵੱਡਾ ਪ੍ਰੋਜੈਕਟ ਹੈ, ਇਹਨੂੰ ਲੋਕ ਵੱਡੇ ਨੇ, ਲੋਕ ਚਲਾ ਰਹੇ, ਸਰਕਾਰ ਦਾ ਕੋਈ ਐਡਾ ਵੱਡਾ ਸਿਸਟਮ ਨਹੀਂ ਰਹਿੰਦਾ ਜੀ।
ਜਿਸ ਨਜ਼ਰੀਏ ਦੇ ਨਾਲ ਲੋਕ ਤੁਹਾਨੂੰ ਵੇਖ ਰਹੇ ਆ ਵੀ ਤੁਸੀਂ ਗਾਵਾਂ ਫੜੀਆਂ, ਸਰਕਾਰੀ ਥਾਂ ਮੱਲ ਲਿਆ, ਕੀ ਕਬਜ਼ਾ ਕਰਨ ਦੀ ਨੀਅਤ ਨਾਲ ਬੈਠੇ ਹੋ ਜਾਂ ਲੋਕਾਂ ਦੀ ਸੋਚ ਜਿਹੜੀ ਹੈ ਉਹ ਗਾਵਾਂ ਨੂੰ ਸੰਭਾਲਣਾ ਕਿਸੇ ਨੇ, ਜਿਵੇਂ ਕਿ ਕਹਿੰਦੇ ਰੁੱਖ ਲਾਓ ਰੁੱਖ ਲਾਓ, ਲਾਉਂਦਾ ਕੋਈ ਨਹੀਂ ਤੇ ਗੱਲਾਂ ਹੀ ਕਰਦੇ ਆ, ਤਾਂ ਜਿਹੜੀਆਂ ਪੋਸਟਾਂ ਪੈ ਰਹੀਆਂ ਉਹਨਾਂ ਤੋਂ ਤੁਸੀਂ ਕੀ ਸੋਚਦੇ ਹੋ?
ਵੇਖੋ ਜੀ, 5% ਗੰਦੇ ਬੰਦੇ ਹੁੰਦੇ ਨੇ ਜਿਹੜੇ ਬੰਦਿਆਂ ਨੇ ਕਦੀ 10 ਰੁਪਏ ਦੇ ਪੱਠੇ ਵੀ ਨਹੀਂ ਪਾਏ।
ਤੁਸੀਂ ਇਹ ਵੇਖੋ ਵੀ ਤੁਹਾਨੂੰ ਸਾਰਾ ਕੈਮਰਾ ਘੁਮਾਇਆ, ਨਾ ਤਾਂ ਕੋਈ ਇੱਥੇ ਇੱਟ ਲੱਗੀ, ਨਾ ਕੋਈ ਇੱਥੇ ਪੱਕੀ ਖੁਰਲੀ ਬਣਾਈ ਗਈ, ਨਾ ਕੋਈ ਇੱਥੇ ਪੱਕਾ ਸ਼ੈੱਡ ਬਣਾਇਆ ਗਿਆ। ਫਿਰ ਸਾਡਾ ਇਹਦੇ ਤੇ ਕਬਜ਼ਾ ਕਾਹਦਾ ਹੈ? ਜੋ ਵੀ ਇੱਥੇ ਲੱਕੜ ਬਾਲਣ ਪਿਆ ਨਾ, ਇਹ ਵੀ ਅਸੀਂ ਇੱਥੋਂ ਇਕੱਠਾ ਕਰਕੇ ਤੇ ਜਿਹੜਾ ਇਹਨਾਂ ਨੂੰ ਰੁਕਾਵਟ ਕੀਤੀ ਹੈ। ਪਰ ਇਹ ਬੇਜ਼ਬਾਨ ਇਹੋ ਜਿਹੇ, ਇਹਨਾਂ ਨੂੰ ਪੱਠੇ ਪੈਂਦੇ ਨੇ, ਇੱਥੋਂ ਬਾਹਰ ਨਹੀਂ ਜਾਣਗੇ। ਤੁਸੀਂ ਵੇਖੋ, ਕੋਈ ਕੰਧ ਨਹੀਂ, ਕੋਲਾ ਨਹੀਂ, ਜਿਵੇਂ ਮਰਜ਼ੀਆਂ ਤੁਰੀ ਫਿਰਨ, ਮਤਲਬ ਇੱਥੋਂ ਬਾਹਰ ਨਹੀਂ ਜਾਂਦੀਆਂ ਇਹ। ਪਰ ਪੋਸਟ ਪਾਉਣ ਵਾਲਿਆਂ ਨੂੰ ਮੈਂ ਤਾਂ ਕਹਿੰਦਾ, ਲੋਕਾਂ ਨੂੰ ਹੀ ਬੋਲਣਾ ਵੀ ਇਹੋ ਜਿਹੇ ਗੰਦੇ ਬੰਦਿਆਂ ਨੂੰ ਲਾਹਨਤਾਂ ਪਾਣੀਆਂ ਚਾਹੀਦੀਆਂ ਨੇ। ਉਹ ਜਿਹੜਾ ਇਹ ਗਊ ਦੇ ਵਿੱਚ ਇੱਕ ਰੱਬ ਵਸਦਾ, 33 ਕਰੋੜ ਦੇਵੀ ਦੇਵਤਿਆਂ ਦਾ ਵਾਸਾ ਹੈ। ਮੈਂ ਤਾਂ ਲੋਕਾਂ ਨੇ ਇਹ ਗੱਲ ਕਹੀ ਹੈ ਵੀ ਤੁਸੀਂ ਇੱਥੇ ਆਪ ਆਓ, ਪਰਿਵਾਰ ਦੇ ਨਾਲ ਆਓ, ਬੱਚਿਆਂ ਨਾਲ ਆਓ, ਮੇਰੀ ਇੱਥੇ ਕੋਈ ਲੋੜ ਨਹੀਂ। ਮੈਨੂੰ ਤੁਸੀਂ ਮੰਨ ਕੇ ਚੱਲੋ ਕਿ ਮੈਂ ਗੰਦਾ ਹਾਂ, ਪਰ ਮੇਰੀ ਇੱਥੇ ਕੋਈ ਜ਼ਰੂਰਤ ਨਹੀਂ। ਤੁਸੀਂ ਆਪ ਆ ਕੇ ਇੱਥੇ ਪਰਿਵਾਰਾਂ ਨਾਲ ਪੱਠੇ ਪਾਓ, ਇਹਨਾਂ ਦਾ ਸਿਸਟਮ ਜਿਹੜਾ ਸੰਭਾਲੋ, ਕੋਈ ਪ੍ਰਧਾਨਗੀ ਕਰੇ ਕਿਸ ਤਰ੍ਹਾਂ ਦੀ, ਮੈਨੂੰ ਕੋਈ ਇਤਰਾਜ਼ ਨਹੀਂ ਹੈਗਾ ਇਹਦੇ 'ਚ।
ਬਰਸਾਤ ਦਾ ਮੌਸਮ ਆ, ਉੱਤੇ ਅੱਜ ਵੀ ਬੱਦਲ ਆ, ਮੀਂਹ ਹੁਣੇ ਪੈ ਸਕਦਾ ਜਿਸ ਤਰੀਕੇ ਨਾਲ ਮੌਸਮ ਬਣਿਆ ਪਿਆ। ਡੇਲੀ ਬਰਸਾਤ ਹੋ ਜਾਂਦੀ ਹੈ, ਤਾਂ ਬਰਸਾਤ ਦੇ ਵਿੱਚ ਫਿਰ ਇਹਨਾਂ ਦਾ ਸ਼ੈਲਟਰ ਕੀ ਹੈ?
ਵੇਖੋ ਜੀ, ਸਾਡਾ ਇੱਥੇ ਬਹੁਤ ਮੰਦਾ ਹਾਲ ਸੀ ਪਹਿਲਾਂ ਤਾਂ। ਹੁਣ ਤਾਂ ਨਗਰ ਕੌਂਸਲ ਨੇ ਔਰ ਸਾਰੇ ਪ੍ਰਸ਼ਾਸਨ ਨੇ ਰਲ ਕੇ ਇੱਥੇ 20 ਟਰਾਲੀਆਂ ਮਿੱਟੀ ਜਿਹੜੀ ਪਵਾਤੀ ਏ, ਉਹ ਮਗਰ ਟੋਏ ਮਾਰੇ ਨੇ, ਪਾਣੀ ਜਿਹੜਾ ਕਿ ਸਾਰਾ ਉਧਰ ਲੈ ਜਾਵੇ। ਕੁਝ ਹੋਰ ਦਾਨੀ ਸੱਜਣਾ ਨੇ, ਐਸਐਸਪੀ ਸਾਹਿਬ ਨੇ ਕੀ 5000 ਇੱਟ ਭੇਜੀ ਏ, ਦਾਨੀ ਸੱਜਣਾ ਨੇ ਇੱਟ ਭੇਜੀ ਵੀ ਚਲੋ ਤੁਸੀਂ ਅੱਗੇ ਅੱਗੇ ਥੱਲੇ ਨੂੰ ਇੱਟਾਂ ਵਿਛਾ ਲਓ। ਅਸੀਂ ਇੱਥੇ ਜਿਹੜਾ ਵੀ ਕੰਮ ਕਰਨੇ ਕਾਰਜੀ ਤੌਰ ਤੇ ਕਰੀਦਾ ਵੀ ਜਿਹੜੀ ਚੀਜ਼ ਨੂੰ ਅਸੀਂ ਦੁਬਾਰਾ ਪੱਟ ਸਕੀਏ ਉਹਨੂੰ, ਇਹ ਨਹੀਂ ਕਿ ਉਹਨੂੰ ਪੱਕਾ ਲਾ ਦਿਓ ਤੇ ਬਾਅਦ ਚ, ਕਿਉਂਕਿ ਵੇਖੋ ਜੀ, ਨਾ ਤਾਂ ਸਾਡੀ ਕੋਈ ਮਨਸ਼ਾ ਕਬਜ਼ਾ ਕਰਨ ਦੀ, ਨਾ ਸੀ ਨਾ ਹੈਗੀ। ਅਸੀਂ ਇੱਕ ਸੇਵਾਦਾਰ ਹੋਣ ਦੇ ਨਾਤੇ ਬੈਠੇ ਹਾਂ। ਸਾਡੇ ਵੱਲੋਂ ਕੋਈ ਵੀ ਬੰਦਾ ਆ ਕੇ, ਕੋਈ ਵੀ ਗਊਸ਼ਾਲਾ ਇਹ ਸਾਰੀਆਂ ਗਊਆਂ ਸ਼ਿਫਟ ਕਰ ਲਵੇ, ਕੱਲੀਆਂ ਇਹ ਨਹੀਂ। ਮੈਂ ਫਿਰ ਇੱਕੋ ਹੀ ਮੇਰਾ ਹਰਕਣਾ ਵਾਅਦਾ ਹੁੰਦਾ ਕਿ ਮੈਂ ਜਿੰਨੀਆਂ ਸ਼ਹਿਰ 'ਚ ਗਊਆਂ ਘੁੰਮਦੀਆਂ ਨੇ, ਉਹ ਤੁਹਾਨੂੰ ਫੜ ਕੇ ਦੇਣੀਆਂ ਨੇ।
ਅੱਛਾ ਜੀ।
ਇਹ ਨਹੀਂ ਕਿ ਇੱਥੋਂ ਮੇਰੇ ਕੋਲ ਜਾ ਕੇ ਤੇ ਫਿਰ ਉਹਨਾਂ ਨੂੰ ਸੜਕਾਂ ਤੇ ਛੱਡ ਦਿਓ।
ਜਿਹੜੀਆਂ ਇੱਥੇ ਪੱਕੀਆਂ ਗਊਸ਼ਾਲਾ ਨੇ, ਜਿਨ੍ਹਾਂ ਦੀਆਂ ਜ਼ਮੀਨਾਂ ਵੀ ਹੈਗੀਆਂ, ਉਹਨਾਂ ਨੇ ਉਹ ਆ ਕੇ ਤੁਹਾਡੇ ਤੋਂ ਲੈ ਜਾਂਦੇ?
ਨਹੀਂ ਜੀ, ਉਹ ਕੋਈ ਨਹੀਂ ਜਾਂਦੇ, ਕਿਉਂਕਿ ਇੱਥੋਂ ਗਊਆਂ ਬਾਹਰ ਜਾਂਦੀਆਂ ਨੇ ਸਿੱਖਾਂ ਵਾਲੇ ਬੀੜ ਸੰਤ ਬਾਬੇ ਬੋਰੇ ਵਾਲਿਆਂ ਦੇ। ਉਹ ਵੀ ਗਊਆਂ ਤਾਂ ਜਾਂਦੀਆਂ ਨੇ ਜੇ 200 ਗਊ ਹੈਗੀ ਹੈ ਨਾ, ਤੇ ਉਹਦਾ 12-13 ਲੱਖ ਰੁਪਈਆ ਉੱਥੇ ਨਗਰ ਕੌਂਸਲ ਦੇ ਕੇ ਆਂਦਾ ਤੇ ਫਿਰ ਉਹ ਗਊਆਂ ਲੈ ਕੇ ਜਾਂਦੇ ਨੇ, ਐਵੇਂ ਨਹੀਂ ਲਿਜਾਂਦੇ ਉਹ।
ਅੱਛਾ, ਉਹ ਵੀ ਜਿਹੜਾ ਅੱਗਾ ਭੇਟਾ ਜਿਹੜੀ ਜਮ੍ਹਾਂ ਕਰਾਉਂਦੇ ਪਹਿਲਾਂ।
ਨਾ ਨਾ, ਭੇਟਾ ਜਮ੍ਹਾਂ ਹੁੰਦੀ ਹੈ ਜੀ ਉੱਥੇ। ਉੱਥੇ ਸਰਕਾਰ ਵੀ ਦਿੰਦੀ ਹੈ 17-18 ਲੱਖ ਰੁਪਇਆ ਪਰ ਮਹੀਨਾ। ਔਰ ਜਿਹੜੀਆਂ ਆਪਣੀਆਂ ਗਊਆਂ ਜੇ ਮੰਨ ਲਓ ਇਹਨਾਂ ਨੂੰ ਅੱਜ ਹੁਣੇ ਸ਼ਿਫਟ ਕਰਨਾ ਪੈ ਜਾਵੇ, ਜਿਹੜਾ ਟਰੱਕਾਂ ਦਾ ਖਰਚਾ ਹੈ ਉਹ ਵੀ ਨਗਰ ਕੌਂਸਲ ਆਪਦੇ ਕੋਲੋਂ ਕਰਦਾ। ਫਿਰ ਜਿਹੜੇ ਉੱਥੇ ਪੈਸੇ ਦੇਣੇ ਪੈਣਗੇ 10 ਲੱਖ 15 ਲੱਖ ਰੁਪਏ, ਉਹਨਾਂ ਦੀ ਇੱਕ ਡੀਲ ਹੋ ਜਾਂਦੀ ਹੈ। ਅੱਗੇ ਵੀ 10 ਲੱਖ ਰੁਪਏ ਦਿੱਤਾ ਸੀ, ਫਿਰ ਉਹ ਡੀਲ ਹੋ ਜਾਂਦੀ, ਫਿਰ ਉੱਥੇ ਗਊਆਂ ਜਾਂਦੀਆਂ, ਵਰਨਾ ਐਵੇਂ ਨਹੀਂ ਜਾਂਦੀਆਂ। ਪਰ ਮੈਂ ਕਹਿੰਦਾ ਵੀ ਯਾਰ ਇਹਨਾਂ ਨੂੰ ਇੱਧਰ ਉੱਧਰ ਘੱਲਣ ਦੇ ਬਜਾਏ ਨਾ ਸਾਨੂੰ ਕਿਤੇ ਕੋਈ ਪ੍ਰੋਪਰ ਜਗ੍ਹਾ ਨਗਰ ਕੌਂਸਲ ਕੋਲ ਬਹੁਤ ਕੋਈ।
ਨਹੀਂ, ਪ੍ਰੋਪਰ ਜਗ੍ਹਾ ਹੈਗੀਆਂ ਤਾਂ ਹੈ, ਨਗਰ ਕੌਂਸਲ ਕੀ ਕਰੇ? ਕਿੰਨੀਆਂ ਗਊਸ਼ਾਲਾ ਨੇ ਇੱਥੇ, ਹੋਰ ਕੀ ਕਰੇ?
ਵੇਖੋ ਜੀ, ਜਿਹੜੀਆਂ ਗਊਸ਼ਾਲਾ ਨੇ, ਜਿਹੜੀ ਗਊਸ਼ਾਲਾ ਆਪਣੀ ਵੱਡੀ ਹੁੰਦੀ 95 ਕਿੱਲੇ ਜ਼ਮੀਨ ਹੈ, ਆਪਾਂ ਨੂੰ ਨਹੀਂ ਪਤਾ ਉਹਨਾਂ ਤੇ ਕੀ ਖਰਚੇ ਨੇ, ਆਪਾਂ ਉਹਨਾਂ ਤੇ ਕੁਝ ਵੀ ਨਹੀਂ ਕਹਿ ਸਕਦੇ। ਪਰ ਜਦੋਂ ਵੀ ਕੋਈ ਮੀਟਿੰਗ ਹੁੰਦੀ ਹੈ ਕਿਤੇ, ਉਦੋਂ ਇਹਨਾਂ ਗਊਸ਼ਾਲਾ ਨੂੰ ਐਸਡੀਐਮ ਸਾਹਿਬ ਦੇ ਬੁਲਾਇਆ ਜਾਂਦਾ ਹੈ, ਵਿਦ ਮੈਂ ਵੀ ਹੁੰਦਾ, ਉਹ ਤੋਂ ਸਾਰਾ ਪ੍ਰਸ਼ਾਸਨ ਹੁੰਦਾ ਹੈ। ਉਦੋਂ ਇਹਨਾਂ ਦੇ ਇੱਕੋ ਹੱਥ ਖੜੇ ਹੁੰਦੇ ਸੀ, ਸਾਡੇ ਕੋਲ ਜਗ੍ਹਾ ਹੀ ਨਹੀਂ ਗੀ। ਪਰ ਮੈਂ ਤਾਂ ਇਹ ਕਹਿੰਦਾ ਯਾਰ ਇਹ ਮੁੱਕਣੀਆਂ ਤਾਂ ਹੈ ਨਹੀਂ, ਇਹ ਤਾਂ ਐਵੇਂ ਆਈ ਚਲਾਈ ਚੱਲਦੀ ਰਹਿਣੀ, ਜਿਉਂਦਿਆਂ ਨੇ ਮਰ ਵੀ ਜਾਣਾ।
ਹਾਂ,
ਪਰ ਸਾਨੂੰ ਕਿਤੇ ਕੋਈ ਚੰਗੀ ਪ੍ਰੋਪਰ ਜਗ੍ਹਾ ਪ੍ਰਸ਼ਾਸਨ ਦੇਵੇ, ਡੀਸੀ ਦੇਵੇ, ਸੀਐਮ ਦੇ ਵੱਲ ਧਿਆਨ ਦੇਵੇ, ਕਿਉਂਕਿ ਸੀਐਮ ਸਾਹਿਬ ਦੇ ਧਿਆਨ 'ਚ ਹੈਗਾ, ਮੇਰੀਆਂ ਐਪਲੀਕੇਸ਼ਨਾਂ ਗਈਆਂ ਨੇ। ਜਦੋਂ ਫਿਰੋਜ਼ਪੁਰ ਆਇਆ ਸੀ ਉਦੋਂ ਮੈਂ ਉਹਨਾਂ ਦੇ ਪੇਸ਼ ਵੀ ਹੋਇਆ ਸੀ।
ਲੋਕਲ ਐਮਐਲਏ ਨੂੰ ਵੀ ਬੇਨਤੀ ਵੀ ਉਹਦਾ ਵੀ ਫਰਜ਼ ਬਣਦਾ ਆ ਕੇ ਨਾ, ਚਲੋ ਜਿੰਨਾ ਚਿਰ ਇਹ ਇੱਥੇ ਪੈ ਗਏ ਆ, ਓਨਾ ਚਿਰ ਤਾਂ ਸਾਂਭ ਸਫਾਈਆ ਕਰੇ, ਜਦੋਂ ਕਿਤੇ ਜਗ੍ਹਾ ਨਿਲਾਮ ਹੋਏਗੀ ਚੱਕ ਦਾਂਗੇ ਇਹਨਾਂ ਨੂੰ, ਖਾਲੀ ਕਰ ਦਾਂਗੇ।
ਸ਼ਹਿਰ ਦੇ ਵਿੱਚ ਹੁਣ ਕਿੰਨੀਆਂ ਕੁ ਗਾਵਾਂ ਜਿਹੜੀਆਂ ਅਜੇ ਵੀ ਲਾਵਾਰਸ ਅਵਾਰਾ ਫਿਰ ਰਹੀਆਂ?
ਸ਼ਹਿਰ 'ਚ ਵੱਧ ਤੋਂ ਵੱਧ ਜੀ 30 ਤੋਂ 35 ਸਾਹਨ ਨੇ ਔਰ ਵੱਧ ਤੋਂ ਵੱਧ 20 ਤੋਂ 25 ਗਊਆਂ ਨੇ, ਗਊਆਂ ਨਹੀਂ ਗਈਆਂ ਕਿਉਂਕਿ ਮੈਂ ਬਸ ਜ਼ਿਆਦਾ ਸਰਕਲ ਰੋਡ ਤੇ ਫਿਰਨੀ ਤੇ ਜਾਂ ਕੁਝ ਬਾਜ਼ਾਰਾਂ 'ਚ ਜਾਂ ਦਾਣਾ ਮੰਡੀ।
ਕਿਹੜੇ ਕਿਹੜੇ ਏਰੀਏ 'ਚ ਤੁਸੀਂ ਮੰਨਦੇ ਹੋ ਹੈਗੀਆਂ? ਜਿਹੜਾ ਗੁਰੂ ਨਾਨਕ ਕਾਲਜ ਦੇ ਸਾਹਮਣੇ ਜਿਹੜੀ ਟੈਂਕਾਂ ਵਾਲੀ ਬਸਤੀ 'ਚ ਵੀ
ਇਹ ਵੇਖੋ ਜੀ, ਇਹ ਫ਼ਿਰੋਜ਼ਪੁਰ ਕੈਂਟ ਦਾ ਏਰੀਆ ਹੈ। ਕੈਂਟ ਦੇ ਵਿੱਚ ਘੱਟੋ ਘੱਟ 500 ਗਊ ਹੈ, ਪਰ ਉਹਦੇ ਵਿੱਚ ਘੱਟ ਤੋਂ ਘੱਟ ਵੀ 300 ਗਊ ਰਾਖਵੀਂ ਹੈ ਜਿਹੜੇ ਉੱਥੋਂ ਦੇ ਗਵਾਲੇ ਨੇ। ਤੇ ਉਹ ਤਾਂ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਸਵੇਰੇ ਫੜਨੀ ਸ਼ੁਰੂ ਕਰ ਦੇ। ਮੈਂ ਤਾਂ ਕਿਹਾ ਉਹਨਾਂ ਨੂੰ ਲਿਆਓ। ਮੈਂ ਤਾਂ ਇਹ ਕਹਿੰਦਾ ਵੀ ਇਕੱਲਾ ਫ਼ਿਰੋਜ਼ਪੁਰ ਨਹੀਂ, ਗੰਗਾ ਨਗਰ ਤੱਕ ਹਿੰਮਤ ਰੱਖਣੇ ਆਪਾਂ ਗਊਆਂ ਲਿਆਉਣ ਦੀ। ਮੈਂ ਤਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕੀਤੀ, ਮੈਨੂੰ 10 ਕਿੱਲੇ ਜ਼ਮੀਨ ਦੇ ਦਿਓ, ਮੇਰੇ ਨਾਂ ਤੇ ਨਹੀਂ ਚਾਹੀਦੀ ਜ਼ਮੀਨ, ਤੁਹਾਡੀ ਜਗ੍ਹਾ ਤੁਹਾਡੀ, ਤੇ ਗੰਗਾ ਨਗਰ ਤੱਕ 90 ਦਿਨ ਚ ਖਾਲੀ ਕਰ ਦਾਂਗਾ। ਮੈਂ ਇੰਨੀ ਹਿੰਮਤ ਰੱਖਣਾ, ਜੇ ਮੈਂ ਇੱਥੋਂ 1000 ਗਊ ਫੜ ਸਕਣਾ ਨਾ, ਤੇ ਮੈਂ ਬਾਹਰੋਂ ਵੀ ਇਕੱਠੀਆਂ ਕਰ। ਤੁਸੀਂ ਸਾਰੇ ਪਾਸੇ ਕੈਮਰਾ ਘੁਮਾ ਲਓ, ਜੇ ਮੇਰੀ ਇੱਕ ਗਊ ਕਿਤੇ ਤੁਹਾਨੂੰ ਬਿਮਾਰ ਨਜ਼ਰ ਆਉਂਦੀ, ਜਿਹੜੇ ਲੋਕ ਕਹਿੰਦੇ ਨੇ ਇੱਥੇ ਗਊਆਂ ਮਰਦੀਆਂ ਨੇ ਫਲਾਨਾ ਢਿਮਕਣਾ, ਮੈਂ ਕਹਿੰਦਾ ਇੱਥੇ ਆਉਣ। ਫਿਰ ਲੋਕਾਂ ਨੇ ਇੱਕ ਹੋਰ ਰੌਲਾ ਪਾਤਾ ਜੀ ਇਹਦੇ ਕੋਲ ਕੁੱਤੇ ਨੇ, ਇਹ ਕੁੱਤਿਆਂ ਨੂੰ ਮਾਰਦੇ ਨੇ। ਮੇਰੇ ਕੋਲ ਕੋਈ ਕੁੱਤਾ ਨਹੀਂਗਾ, ਕੁੱਤਾ ਸਿਰਫ ਮਾਲਤੀ ਭੈਣ ਜੀ ਕੋਲੇ। ਸਾਨੂੰ ਜੇ ਕੋਈ ਤੁਹਾਡੇ ਸੱਜਣ ਦਾ ਫੋਨ ਆਉਂਦਾ ਸੀ, ਉਹ ਫੜ ਕੇ ਉਹਨੂੰ ਦਿਆਣੇ, ਉਹ ਇਲਾਜ ਕਰਕੇ ਛੱਡ ਦਿੰਦੀ ਹੈ। ਲੇਕਿਨ ਜਿਹੜੀ ਲੋਕ ਐਵੇਂ ਅਫਵਾਹਾਂ ਉਡਾਉਂਦੇ ਨਾ, ਮੇਰੀ ਤਾਂ ਹੁਣ ਤੁਹਾਡੇ ਚੈਨਲ ਰਾਹੀਂ ਦੇਸ਼ਾਂ ਵਿਦੇਸ਼ਾਂ ਜਿਹੜੇ ਲੋਕ ਸੁਣ ਰਹੇ ਨੇ, ਦੇਖ ਰਹੇ ਨੇ ਨਾ, ਯਾਰ ਜੇ ਸਾਡੀ ਮਦਦ ਕਰਨੀ ਹੈ ਨਾ, ਜੇ ਆਪਾਂ ਇਹਨੂੰ ਸਨਾਤਨ ਧਰਮ ਨੂੰ ਬਚਾਉਣਾ ਹੈ, ਤੇ ਆਪਾਂ ਨਾ ਇਹਨਾਂ ਦੀ ਸੇਵਾ, ਇੱਕ ਗਊਆਂ ਦੀ ਸੇਵਾ ਕਰ ਲਈਏ। ਜੇ ਕਿਤੇ ਇੱਥੇ ਮੰਦਰ ਮਸਜਿਦ ਬੰਦ ਹੁੰਦਾ, ਲੋਕਾਂ ਨੇ ਨੇਰੀਆਂ ਲਿਆ ਦੇਣੀਆਂ ਸੀ, ਪਰ ਲੋਕਾਂ ਨੂੰ ਇਹ ਗਊਆਂ ਨਹੀਂ ਦੇਦੀਆਂ। ਇਹਨਾਂ ਗਊਆਂ ਤੇ ਸਾਨੂੰ ਕੁਝ ਨਹੀਂ ਚਾਹੀਦਾ, ਸਾਨੂੰ ਚਾਹੀਦੀਆਂ ਖੁਰਲੀਆਂ, ਸਾਨੂੰ ਕੋਈ ਪੈਸਾ ਨਾ ਦੇਵੇ। ਸਾਡੇ ਕੋਲ ਕੋਈ 30 ਬੰਦੇ ਇਹੋ ਜਿਹੇ ਉੱਠ ਪੈਣ ਜਿਹੜੇ ਰੋਜ਼ ਦੇ 5-5 ਹਜ਼ਾਰ, 10-10 ਹਜ਼ਾਰ ਦੀ ਕੋਈ ਸ਼ਰਾਬ ਪੀ ਜਾਂਦੇ, ਨਸ਼ਾ ਕਰ ਜਾਂਦੇ ਨਾ, ਉਸ ਨੂੰ ਬ੍ਰੇਕ ਲਾ ਕੇ ਸਾਡੇ ਕੋਲ 30 ਬੰਦੇ ਇਹੋ ਜਿਹੇ ਹੋ ਜਾਣ, ਰੋਜ਼ ਦਾ ਇੱਕ ਬੰਦਾ ਜਿਹੜਾ ਸਾਨੂੰ ਇੱਕ ਟਰਾਲੀ ਪੱਠਿਆਂ ਦੇ ਦੇਵੇ ਕਿ ਇਹਨਾਂ ਦਾ ਗੁਜ਼ਾਰਾ ਹੋ ਸਕੇ।
ਸਨਾਤਨ ਧਰਮ ਵੱਲੋਂ ਕਿੰਨਾ ਕੁ ਸਹਿਯੋਗ ਤੁਹਾਨੂੰ ਮਿਲਦਾ ਹੈ? ਪੋਸਟਾਂ ਪੈਂਦੀਆਂ ਨੇ, ਪੋਸਟਾਂ ਤੁਹਾਡੇ ਵਿਰੋਧ 'ਚ ਵੀ ਪੈਂਦੀਆਂ ਨੇ।
ਵੇਖੋ ਜੀ, ਪੋਸਟਾਂ ਦੇ ਤਾਂ ਆਪਾਂ ਨੂੰ ਕਦੀ, ਪਰ ਮੈਨੂੰ ਜੋ ਵੀ ਇਹ ਚਲਾ ਰਹੇ ਨੇ, ਇਹਦੇ 'ਚ 90% ਜਿਹੜੇ ਨਾ ਲੋਕ ਚਲਾ ਰਹੇ ਨੇ ਸਨਾਤਨ ਧਰਮ ਦੇ ਹਿੰਦੂ ਭਰਾ। ਮੇਰੀ ਹਿੰਦੂ ਭਰਾਵਾਂ ਨੂੰ ਤਾਂ ਖਾਸ ਕਰਕੇ ਬੇਨਤੀ ਯਾਰ, ਕੋਈ ਵੀ ਇੱਥੇ ਆਓ, ਪਰਿਵਾਰ ਦੇ ਨਾਲ ਆਓ, ਚੀਜ਼ਾਂ ਲੈ ਕੇ ਆਓ ਇਹਨਾਂ ਵਾਸਤੇ, ਜਿਵੇਂ ਪੱਠੇ ਲੈ ਆਓ, ਤੂੜੀ ਲੈ ਆਓ, ਗੁੜ ਲੈ ਆਓ, ਦਵਾਈਆਂ ਲੈ ਆਓ, ਛਾਣ ਲੈ ਆਓ, ਜਾਂ ਇਹਨਾਂ ਦੇ ਵਾਸਤੇ ਜਿਵੇਂ ਆਪਾਂ ਚੰਗੀ ਵਧੀਆ ਜਗ੍ਹਾ ਬਣਾਉਣੀ ਹੈ, ਹੋਦੀਆਂ ਨਹੀਂ ਹੈਗੀਆਂ ਸਾਡੇ ਕੋਲ ਪਾਣੀ ਦੀਆਂ, ਸਾਨੂੰ ਕੋਈ ਪਾਣੀ ਦੀਆਂ ਹੋਦੀਆਂ ਬਣਾ ਦਿਓ। ਸਾਡੀ ਤਾਂ ਕੋਈ ਇਹੋ ਜਿਹੀ ਮੰਗ ਹੁੰਦੀ ਹੈ, ਸਾਨੂੰ ਪੈਸੇ ਧੇਲੇ ਨਾਲ ਕੋਈ ਵਾਸਤਾ ਨਹੀਂ। ਸਾਨੂੰ ਕੋਈ ਇੱਕ ਬੰਦਾ ਬਾਂਹ ਖੜੀ ਕਰਕੇ ਕਹਿ ਦੇ ਕਿ ਅਸੀਂ ਤੈਨੂੰ ਪੈਸੇ ਦਿੱਤੇ ਨੇ। ਜੇ ਕਿਸੇ ਨੇ ਕੋਈ 1000 ਰੁਪਏ ਦਿੱਤਾ ਨਾ, ਤੇ ਅਸੀਂ ਉਹਦਾ ਹਿਸਾਬ ਪੱਠੇ ਉਹਨੂੰ ਉਸੇ ਟਾਈਮ ਪਾ ਦਿੰਦੇ ਵੀ ਸਾਨੂੰ ਭਾਈ ਆ ਤੇਰੇ ਪੈਸੇ ਆਏ ਨੇ।
ਬਾਹਰ ਤੁਸੀਂ ਇੱਕ ਬੋਰਡ ਲਾਇਆ ਸੀ, ਉਹਦੇ ਤੇ ਇੱਕ ਡੀਐਸਪੀ ਇੱਥੇ ਰਹੇ ਨੇ ਗੁਰੂ ਸਾਹਿਬ, ਉਹਨਾਂ ਦੀ ਫੋਟੋ ਵਿੱਚੋਂ ਕੱਟ ਦਿੱਤੀ। ਇਹ ਕੀ ਮਤਲਬ ਕੀ ਭਾਣਾ ਬਣ ਗਿਆ?
ਡੀਐਸਪੀ ਸਾਹਿਬ ਜੀ ਬਹੁਤ ਨੇਕ ਤੇ ਅੱਛੇ ਬੰਦੇ ਸੀ, ਸ਼੍ਰੀ ਅਤੁਲ ਸੋਨੀ ਜੀ, ਕਿਉਂਕਿ ਹਰ ਸਾਲ ਦੇ ਵਿੱਚ 15-16 ਵਿਆਹ ਕਰ ਦਿੰਦੇ ਸੀ ਗੁਰੂ ਸਾਹਿਬ ਜਲਾਲਾਬਾਦ 'ਚ। ਉਹ ਇੱਥੇ ਸੇਵਾ ਸੁਵਾ ਕਰਦੇ ਸੀ। ਨਾਲੇ ਇਹ ਬੈਨਰ ਜਿਹੜਾ ਕੋਈ ਅੱਜ ਦਾ ਨਹੀਂ ਲੱਗਾ, ਇਹ ਬੜਾ ਪੁਰਾਣਾ ਸੀ, ਇਹ ਘੱਟੋ ਘੱਟ 1.5 ਸਾਲ ਪੁਰਾਣੀ ਫੋਟੋ ਸੀ। ਲੋਕਾਂ ਨੇ ਉਹਦੇ ਵਿੱਚ ਵੀ ਇੱਕ ਨਾ ਇੱਕ ਮੁੱਦਾ ਚੱਕਤਾ, ਲਓ ਜੀ ਇਹ ਡੀਐਸਪੀ ਦਾ ਡਰਾਵਾ ਪਾ ਕੇ ਇੱਥੇ ਇਹਨਾਂ ਜਗ੍ਹਾ ਤੇ ਕਬਜ਼ਾ ਕੀਤਾ। ਪਰ ਅਸੀਂ ਲੋਕਾਂ ਦੀ ਇਸ ਗੱਲ ਨੂੰ ਮੰਨਦੇ ਹੋਏ ਅਸੀਂ ਉਸ ਦੀ ਫੋਟੋ ਵੀ ਉਤਾਰਤੀ, ਕਿਉਂਕਿ ਅਸੀਂ ਇਹਨਾਂ ਕਿਸੇ ਦਾ ਸਾਡੇ ਲੈ ਕਿਸੇ ਦਾ ਕੋਈ ਨੁਕਸਾਨ ਨਾ ਹੋਵੇ। ਪਰ ਉਸ ਡੀਐਸਪੀ ਵਰਗਾ ਨਾ ਕੋਈ ਬੰਦਾ ਜੰਮਿਆ ਤੇ ਨਾ ਹੀ ਜੰਮਣਾ। ਜਿੰਨੇ ਉਹਨੇ ਭਲੇ ਦੇ ਕੰਮ ਕੀਤੇ ਨੇ, ਜਿੰਨੇ ਉਹਨੇ ਨਸ਼ੇ ਤੇ ਕੰਟਰੋਲ ਕੀਤਾ ਨਾ, ਉਹ ਲੋਕਾਂ ਨੂੰ ਪਤਾ ਹੈ ਜਾਂ ਮੈਨੂੰ ਪਤਾ ਹੈ ਜਾਂ ਮੀਡੀਆ ਨੂੰ ਪਤਾ, ਕਿਉਂਕਿ ਮੀਡੀਆ ਦੇ ਵਿੱਚ ਬਿਲਕੁਲ ਉਹ ਸੋਸ਼ਲ ਮੀਡੀਆ ਤੇ ਐਕਟਿਵ ਰਹਿੰਦਾ ਸੀ। ਸਾਨੂੰ ਉਹਨਾਂ ਦਾ ਫੋਨ ਆਇਆ ਵੀ ਜਦੋਂ ਮੈਂ ਇੱਥੇ ਆਵਾਂਗਾ ਬਦਲੀ ਹੋ ਕੇ, ਬੇਸ਼ੱਕ ਮੇਰੀ ਤੁਸੀਂ ਫੋਟੋ ਲਾ ਦੇ, ਇੱਕ ਵਾਰ ਤੁਸੀਂ ਉਤਾਰ ਦਿਓ। ਅਸੀਂ ਆਪ ਉਤਾਰੀਏ, ਨਾ ਕਿ ਸਾਨੂੰ ਕਿਸੇ ਦੀ ਕੋਈ। ਕੁੱਤੇ ਬਿੱਲੇ ਦਾ ਵੇਖੋ ਜੀ ਭੌਂਕਦੇ ਨੇ ਬਸ, ਕੁੱਤੇ ਬਿੱਲਿਆਂ ਦਾ ਸਾਨੂੰ ਕੋਈ ਡਰ ਨਹੀਂ। ਜਿਹੜੇ ਪੋਸਟਾਂ ਪਾਉਂਦੇ ਨੇ ਉਹਨਾਂ ਦੀਆਂ ਲਾਹਨਤਾਂ ਨੇ। ਅਸੀਂ ਕਹਿੰਦੇ ਵੀ ਜਿਹੜੇ ਪੋਸਟਾਂ ਪਾਉਂਦੇ ਨਾ, ਉਹ ਇੱਥੇ ਆਣ ਸਗੋਂ ਇੱਥੋਂ ਦੀ ਪ੍ਰਧਾਨਗੀ ਕਰਨ। ਇੱਥੇ ਨਹੀਂ ਆ ਸਕਦੇ, ਇੱਥੋਂ ਦੋ ਗਊਆਂ ਲਿਜਾ ਕੇ ਤੇ ਘਰੇ ਸੰਭਾਲਣ। ਇੱਥੋਂ ਨਹੀਂ ਲਿਜਾਣੀਆਂ, ਬਾਜ਼ਾਰ 'ਚ ਫੜ ਕੇ ਘਰੇ ਦੋ ਗਊਆਂ ਸੰਭਾਲਣ, ਦੋ ਕੁੱਤੇ ਸੰਭਾਲਣ। ਮੇਰੇ ਨਾਲ ਕਿਸੇ ਦਾ ਕੀ ਵਾਸਤਾ ਹੈ?
ਹੁਣ ਕਿੰਨੀਆਂ ਗਾਵਾਂ ਤੁਹਾਡੇ ਕੋਲ ਇਸ ਟਾਈਮ?
ਮੇਰੇ ਕੋਲ 150, 175 ਦੇ ਕਰੀਬ ਹੈ ਜੀ, ਪਿੱਛੋਂ ਭਰਿਆ ਹੋਇਆ ਸਾਰਾ। ਇਹ ਆ ਵੀ ਉੱਚੀ ਉੱਚੀ ਜਗ੍ਹਾ 'ਚ ਬੈਠੀਆਂ ਹੋਈਆਂ ਨੇ।
ਅੱਛਾ, ਪਿੱਛੇ ਤੱਕ।
ਬਾਕੀ ਫਿਰ ਵੀ ਮੇਰੇ ਤਾਂ ਪ੍ਰਸ਼ਾਸਨ ਨੂੰ ਔਰ ਸਰਦਾਰ ਭਗਵੰਤ ਸਿੰਘ ਜੀ ਮਾਨ, ਲੋਕਲ ਐਮਐਲਏ ਸਾਹਿਬ ਨੂੰ ਬੇਨਤੀ ਏ ਵੀ ਤੁਸੀਂ ਇੱਥੇ ਆਓ ਤੇ ਸਾਨੂੰ ਕਿਤੇ ਕੋਈ ਪ੍ਰੋਪਰ ਜਗ੍ਹਾ ਦੇ ਦਿਓ ਜਿੱਥੇ ਕੋਈ ਦਾਨੀ ਸੱਜਣ ਸ਼ੈੱਡ ਬਣਾਉਣ ਜੋਗਾ ਵੀ ਹੋਵੇ, ਕਿਉਂਕਿ ਅੱਗੇ ਸਰਦੀ ਆ ਰਹੀ ਏ। ਜੇ ਆਪਾਂ ਇਹਨਾਂ ਗਊਆਂ ਨੂੰ ਬਚਾਉਣਾ ਹੈ ਨਾ, ਤੇ ਆਪਾਂ ਨੂੰ ਸਰਦੀ ਦਾ ਪ੍ਰਬੰਧ ਕਰਨਾ ਪਏਗਾ। ਜੇ ਆਪਾਂ ਲੋਕਾਂ ਨੂੰ ਬਚਾਉਣਾ ਐਕਸੀਡੈਂਟਾਂ ਤੋਂ, ਤੇ ਛੇਤੀ ਤੋਂ ਛੇਤੀ ਜਿਹੜੇ ਜਾਨਵਰ ਸੜਕਾਂ ਤੇ ਫਿਰਦੇ ਉਹਨਾਂ ਨੂੰ ਫੜਨਾ ਪਏਗਾ।
ਜਾਨਵਰਾਂ ਨੂੰ ਫੜਨਾ ਪਊਗਾ, ਕਿਉਂਕਿ ਸੜਕਾਂ ਦੇ ਉੱਤੇ ਜਦੋਂ ਅਵਾਰਾ ਜਾਨਵਰ ਘੁੰਮਦੇ ਆ ਤਾਂ ਤੁਸੀਂ ਦੇਖਿਆ ਹੀ ਆ, ਅਕਸਰ ਹਾਦਸੇ ਹੋ ਜਾਂਦੇ ਆ, ਕਾਰਾਂ, ਗੱਡੀਆਂ, ਮੋਟਰਸਾਈਕਲਾਂ ਨਾਲ ਜਿਹੜੇ ਐਕਸੀਡੈਂਟ ਹੁੰਦੇ ਆ ਤੇ ਬਹੁਤ ਜ਼ਿਆਦੀਆਂ ਮਨੁੱਖੀ ਜਾਨਾਂ ਚਲੀਆਂ ਜਾਂਦੀਆਂ। ਸੋ ਅਜਿਹੇ ਦੇ ਵਿੱਚ ਠੀਕ ਹੈ, ਇਹ ਸਰਕਾਰੀ ਜਗ੍ਹਾ ਤੇ ਬੈਠੇ ਆ, ਜੇ ਸਰਕਾਰ ਨੇ, ਪ੍ਰਸ਼ਾਸਨ ਨੇ ਜਾਂ ਕਮੇਟੀ ਨੇ ਬਿਠਾਇਆ ਤਾਂ ਹੀ ਬੈਠੇ ਆ। ਤਾਂ ਇਹਨਾਂ ਗਾਵਾਂ ਨੂੰ ਜਿਹੜਾ ਹੈਗਾ ਬਣਦਾ ਸਹਿਯੋਗ, ਆਪਾਂ ਪੱਠੇ ਤੇ ਤੂੜੀ ਦੇਣੀ ਆ, ਉਹ ਆਪਾਂ ਇਹਨਾਂ ਨੂੰ ਦਿੱਤੀ ਚੱਲੀਏ, ਜਿੰਨਾ ਸਹਿਯੋਗ ਬਣਦਾ ਓਨਾ ਦਿੱਤੀ ਚੱਲੀਏ। ਤਾਂ ਮੈਨੂੰ ਇਹ ਲੱਗਦਾ ਕਿ ਸਾਡੀ ਇਸ ਪੋਸਟ ਨੂੰ ਤੁਸੀਂ ਹੋਰ ਸ਼ੇਅਰ ਕਰੋਗੇ, ਜਿੰਨੇ ਲੋਕ ਦਾਨ ਕਰ ਸਕਦੇ ਆ ਉਹ ਜ਼ਰੂਰ ਇੱਥੇ ਦਾਨ ਕਰਨ। ਬਰਸਾਤ ਦਾ ਮੌਸਮ ਆ, ਬਰਸਾਤ ਪੈਂਦੀ ਹੈ, ਚਿੱਕੜ ਦੇ ਵਿੱਚ ਗਾਵਾਂ ਨੇ, ਸੋ ਜਿੰਨੀਆਂ ਫੜ ਕੇ ਰੱਖੀਆਂ ਜਾਣ, ਫੜ ਕੇ ਰੱਖੀਆਂ ਜਾਣੀਆਂ ਚਾਹੀਦੀਆਂ, ਕਿਉਂਕਿ ਆਵਾਰਾ ਗਾਵਾਂ ਹਮੇਸ਼ਾ, ਇੱਕ ਵੀਡੀਓ ਆਪਾਂ ਕਈ ਵਾਰ ਦੇਖਦੇ ਹਾਂ ਕਿ ਗਾਂ ਜਿਹੜੀ ਉਹ ਬੰਦੇ ਨੂੰ ਫੜ ਕੇ ਲਤਾੜ ਹੀ ਦਿੰਦੀ ਆ। ਕਿੰਨੇ ਭੁੱਖੇ ਜਾਨਵਰ ਜਾਂ ਅੰਦਰ ਕਿੰਨੇ ਉਹਨਾਂ ਦੇ ਬਿਮਾਰੀਆਂ ਚੱਲਦੀਆਂ, ਅਗਰੈਸਿਵ ਹੋ ਜਾਂਦੀਆਂ ਕਿ ਉਹ ਬੰਦਿਆਂ ਨੂੰ ਮਾਰਨਾ ਸ਼ੁਰੂ ਕਰ ਦਿੰਦੀਆਂ। ਤਾਂ ਇਹਨਾਂ ਜਾਨਵਰਾਂ ਨੂੰ ਜਿਹੜਾ ਹੈਗਾ ਜ਼ਰੂਰ ਇੱਕ ਥਾਂ ਤੇ ਤਾੜ ਕੇ ਰੱਖਣਾ ਚਾਹੀਦਾ ਤਾਂ ਕਿ ਮਨੁੱਖੀ ਜਾਨਾਂ ਜਿਹੜੀਆਂ ਉਹ ਬਚ ਸਕਣ।